ਖੁਸ਼ ਰਹਿਣ ਦਾ ਸਬੰਧ ਕਿਸੇ ਵੀ ਚੀਜ਼, ਪਦਾਰਥ, ਕਿਸੇ ਰਿਸ਼ਤੇ ਦੇ ਨਾਲ ਨਹੀਂ ਹੈਗਾ। ਇਹਦਾ ਸਬੰਧ ਮਨੁੱਖ ਦੀ ਸੋਚ ਦੇ ਨਾਲ ਹੈ। ਗੁਰਬਾਣੀ ਦੇ ਵਿੱਚ ਅਸੀਂ ਪੰਕਤੀਆਂ ਬਹੁਤ ਸੋਹਣੀਆਂ ਪੜ੍ਹਦੇ ਹਾਂ ਕਿ ਸੁਖ ਨਾਹੀ ਬਹੁਤੈ ਧਨ ਖਾਟੈ, ਸੁਖ ਨਾਹੀ ਪੇਖੈ ਨਿਰਤ ਨਾਟੈ, ਸੁਖ ਨਾਹੀ ਬਹੁ ਦੇਸ਼ ਕਮਾਏ। ਗੁਰੂ ਪਾਤਸ਼ਾਹ ਕਹਿੰਦੇ ਬਹੁਤਾ ਧਨ ਕਮਾਉਣ ਦੇ ਵਿੱਚ ਵੀ ਸੁੱਖ ਨਹੀਂ, ਬਹੁਤਾ ਅੱਖਾਂ ਦੇ ਨਾਲ ਰੰਗ ਤਮਾਸ਼ੇ ਵੇਖਣ ਦੇ ਵਿੱਚ ਵੀ ਸੁੱਖ ਨਹੀਂ, ਬਹੁਤਾ ਦੇਸ਼ਾਂ ਦੇ ਵਿੱਚ ਜਾ ਕਰਕੇ ਧਨ ਕਮਾਉਣ ਦੇ ਨਾਲ ਵੀ ਸੁੱਖ ਨਹੀਂ। ਸਰਬ ਸੁੱਖਾਂ ਜਾਂ ਹਰ ਧਿਆਏ, ਅਕਾਲ ਪੁਰਖ ਪਰਮਾਤਮਾ ਦਾ ਨਾਮ ਧਿਆਉਣ ਦੇ ਵਿੱਚ ਹੀ, ਉਹਨੂੰ ਯਾਦ ਰੱਖਣ ਦੇ ਵਿੱਚ ਹੀ ਸਿਰਫ ਸੁੱਖ ਹੈ। ਪਰ ਅੱਜ ਕੱਲ੍ਹ ਬਹੁਤੇ ਰਿਸ਼ਤੇ ਇਸ ਕਰਕੇ ਵਿਗੜ ਜਾਂਦੇ ਨੇ ਕਿ ਇਹ ਮੈਨੂੰ ਖੁਸ਼ ਨਹੀਂ ਰੱਖਦਾ, ਉਹਨੇ ਮੈਨੂੰ ਨਿਰਾਸ਼ ਕਰ ਦਿੱਤਾ, ਉਹਨੇ ਮੈਨੂੰ ਆਹ ਬੋਲ ਦਿੱਤਾ, ਉਹਨੇ ਮੈਨੂੰ ਆਹ ਕਹਿ ਦਿੱਤਾ। ਬਹੁਤੇ ਰਿਸ਼ਤੇ ਨਾਤੇ ਇਹਨਾਂ ਗੱਲਾਂ ਕਰਕੇ ਵੀ ਵਿਗੜ ਜਾਂਦੇ ਨੇ ਕਿਉਂਕਿ ਅਸੀਂ ਸਾਡੇ ਸੁੱਖ ਦੀ ਜ਼ਿੰਮੇਵਾਰੀ ਦੂਜੇ ਨੂੰ ਦੇ ਰੱਖੀ ਏ ਕਿ ਜੇ ਦੂਜਾ ਮੈਨੂੰ ਚੰਗੇ ਸ਼ਬਦ ਬੋਲੂ ਮੈਂ ਖੁਸ਼, ਦੂਜੇ ਨੇ ਮੈਨੂੰ ਨਿਰਾਸ਼ ਸ਼ਬਦ ਬੋਲਤੇ ਮੈਂ ਨਿਰਾਸ਼। ਪਰ ਇਸ ਤਰ੍ਹਾਂ ਨਹੀਂ ਹੋ ਸਕਦਾ। ਪਤੀ ਪਤਨੀ ਮੰਨ ਲਓ ਜੇ ਦੋਨੇ ਹੀ ਨਿਰਾਸ਼ ਨੇ ਤਾਂ ਉਹਨਾਂ ਚੋਂ ਖੁਸ਼ ਕਿਵੇਂ ਕਰ ਸਕਦਾ ਕੋਈ ਇੱਕ ਦੂਜੇ ਨੂੰ? ਖੁਸ਼ ਤੇ ਉਹੀ ਹੋਊ ਜਿਹੜਾ ਪਹਿਲਾਂ ਆਪ ਖੁਸ਼ ਹੈ, ਤਾਂ ਉਹੀ ਦੂਜੇ ਨੂੰ ਵੀ ਖੁਸ਼ ਕਰ ਸਕਦਾ। ਇਸ ਕਰਕੇ ਦੂਜੇ ਨੂੰ ਇਹਦਾ ਜ਼ਿੰਮੇਵਾਰ ਨਾ ਠਹਿਰਾਓ, ਦੂਜੇ ਨੂੰ ਇਹਦਾ ਦੋਸ਼ੀ ਨਾ ਬਣਾਓ। ਤੁਸੀਂ ਆਪਣੀ ਸੋਚ ਦੇ ਨਾਲ, ਆਪਣੇ ਆਪ ਦੀ ਬੁੱਧੀ ਦੇ ਨਾਲ ਆਪਣੇ ਆਪ ਨੂੰ ਆਪ ਖੁਸ਼ ਰੱਖ ਸਕਦੇ ਹੋ। ਸਿਚੁਏਸ਼ਨਸ ਬਦਲਦੀਆਂ ਰਹਿੰਦੀਆਂ ਨੇ, ਪਰ ਕਿਸੇ ਵੀ ਸਿਚੁਏਸ਼ਨ ਨੂੰ ਵੇਖਣ ਦਾ ਢੰਗ ਉਹੀ ਸਾਨੂੰ ਖੁਸ਼ ਕਰਦਾ ਏ। ਬਹੁਤੇ ਇਨਸਾਨ ਨਾ ਵੀ ਪੱਲੇ ਕੁਝ ਹੋਵੇ ਫਿਰ ਵੀ ਆਨੰਦ ਦੇ ਵਿੱਚ ਰਹਿੰਦੇ ਨੇ। ਕਈਆਂ ਦੇ ਘਰ ਭਰੇ ਹੁੰਦੇ ਨੇ ਪਰ ਉਹ ਫਿਰ ਵੀ ਚਿੰਤਾਵਾਂ ਫਿਕਰਾਂ ਦੇ ਵਿੱਚ ਹੁੰਦੇ ਨੇ। ਸੋ ਕਹਿਣ ਦਾ ਮਤਲਬ ਇਹਦਾ ਸੰਬੰਧ ਸਿਰਫ ਸੋਚ ਦੇ ਨਾਲ ਹੈ।